ਭਾਰਤੀ ਰੇਲਵੇ ਦੇ ਵੱਲੋਂ ਰਾਤ ਦੇ ਸਮੇਂ ਯਾਤਰਾ ਦੇ ਦੌਰਾਨ ਯਾਤਰੀਆਂ ਦੀ ਸੁਰੱਖਿਆ ਅਤੇ ਆਰਾਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਵੱਡਾ ਫੈਸਲਾ ਲਿਆ ਗਿਆ। ਹੁਣ ਰਾਤ ਦਸ ਵਜੇ ਤੋਂ ਲੈ ਕੇ ਸਵੇਰ ਛੇ ਵਜੇ ਤੱਕ ਟ੍ਰੇਨ ਦੇ ਵਿੱਚ ਉੱਚੀ ਆਵਾਜ਼ ਵਿੱਚ ਗੱਲ ਕਰਨਾ ਜਾਂ ਗਾਣੇ ਸੁਣਨ ਦੀ ਸਖਤ ਮਨਾਹੀ ਹੋਵੇਗੀ। ਜੇ ਕੋਈ ਵੀ ਯਾਤਰੀ ਇਹ ਨਿਯਮ ਤੋੜਦਾ ਹੈ ਤਾਂ ਉਸ ਉੱਪਰ ਪੰਜ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਜ਼ਰੂਰਤ ਪੈਣ ਉੱਤੇ ਰੇਲਵੇ ਉਸ ਯਾਤਰੀ ਨੂੰ ਟ੍ਰੇਨ ਤੋਂ ਉਤਾਰ ਵੀ ਸਕਦੀ ਹੈ। ਸਿਰਫ ਆਵਾਜ਼ ਹੀ ਨਹੀਂ ਬਲਕਿ ਰਾਤ ਦੇ ਸਮੇਂ ਦਸ ਵਜੇ ਤੋਂ ਬਾਅਦ ਬਿਨਾਂ ਲੋੜ ਟ੍ਰੇਨ ਵਿੱਚ ਬੱਤੀਆਂ ਜਗਾਉਣਾ, ਬਿਨਾਂ ਹੈੱਡਫੋਨ ਗਾਣੇ ਜਾਂ ਫਿਰ ਵੀਡੀਓ ਚਲਾਉਣਾ ਵੀ ਹੁਣ ਨਿਯਮਾਂ ਦੀ ਉਲੰਘਣਾ ਮੰਨੀ ਜਾਵੇਗੀ। ਇਸ ਕਦਮ ਦਾ ਮਕਸਦ ਹੈ ਕਿ ਹਰ ਯਾਤਰੀ ਦਾ ਸਫ਼ਰ ਸ਼ਾਂਤੀਪੂਰਵਕ ਤੇ ਆਰਾਮਦਾਇਕ ਹੋ ਸਕੇ। ਇਸ ਲਈ ਹੁਣ ਜਿਹੜੇ ਵੀ ਲੋਕ ਟ੍ਰੇਨ ਦੇ ਵਿੱਚ ਸਫ਼ਰ ਕਰਨਗੇ, ਉਹਨਾਂ ਨੂੰ ਇਹ ਨਿਯਮ ਮੰਨਣੇ ਪੈਣਗੇ, ਨਹੀਂ ਤਾਂ ਉਹਨਾਂ ਨੂੰ ਜੁਰਮਾਨੇ ਦੇ ਨਾਲ-ਨਾਲ ਖੱਜਲ ਖੁਆਰੀ ਵੀ ਸਹਿਣੀ ਪੈ ਸਕਦੀ ਹੈ। ਭਾਰਤੀ ਰੇਲਵੇ ਦੇ ਵੱਲੋਂ ਰਾਤ ਦੇ ਸਮੇਂ ਯਾਤਰਾ ਦੇ ਦੌਰਾਨ ਯਾਤਰੀਆਂ ਦੀ ਸੁਰੱਖਿਆ ਅਤੇ ਆਰਾਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਵੱਡਾ ਫੈਸਲਾ ਲਿਆ ਗਿਆ। ਹੁਣ ਰਾਤ ਦਸ ਵਜੇ ਤੋਂ ਲੈ ਕੇ ਸਵੇਰ ਛੇ ਵਜੇ ਤੱਕ ਟ੍ਰੇਨ ਦੇ ਵਿੱਚ ਉੱਚੀ ਆਵਾਜ਼ ਵਿੱਚ ਗੱਲ ਕਰਨਾ ਜਾਂ ਗਾਣੇ ਸੁਣਨ ਦੀ ਸਖਤ ਮਨਾਹੀ ਹੋਵੇਗੀ। ਜੇ ਕੋਈ ਵੀ ਯਾਤਰੀ ਇਹ ਨਿਯਮ ਤੋੜਦਾ ਹੈ ਤਾਂ ਉਸ ਉੱਪਰ ਪੰਜ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਜ਼ਰੂਰਤ ਪੈਣ ਉੱਤੇ ਰੇਲਵੇ ਉਸ ਯਾਤਰੀ ਨੂੰ ਟ੍ਰੇਨ ਤੋਂ ਉਤਾਰ ਵੀ ਸਕਦੀ ਹੈ। ਸਿਰਫ ਆਵਾਜ਼ ਹੀ ਨਹੀਂ ਬਲਕਿ ਰਾਤ ਦੇ ਸਮੇਂ ਦਸ ਵਜੇ ਤੋਂ ਬਾਅਦ ਬਿਨਾਂ ਲੋੜ ਟ੍ਰੇਨ ਵਿੱਚ ਬੱਤੀਆਂ ਜਗਾਉਣਾ, ਬਿਨਾਂ ਹੈੱਡਫੋਨ ਗਾਣੇ ਜਾਂ ਫਿਰ ਵੀਡੀਓ ਚਲਾਉਣਾ ਵੀ ਹੁਣ ਨਿਯਮਾਂ ਦੀ ਉਲੰਘਣਾ ਮੰਨੀ ਜਾਵੇਗੀ। ਇਸ ਕਦਮ ਦਾ ਮਕਸਦ ਹੈ ਕਿ ਹਰ ਯਾਤਰੀ ਦਾ ਸਫ਼ਰ ਸ਼ਾਂਤੀਪੂਰਵਕ ਤੇ ਆਰਾਮਦਾਇਕ ਹੋ ਸਕੇ। ਇਸ ਲਈ ਹੁਣ ਜਿਹੜੇ ਵੀ ਲੋਕ ਟ੍ਰੇਨ ਦੇ ਵਿੱਚ ਸਫ਼ਰ ਕਰਨਗੇ, ਉਹਨਾਂ ਨੂੰ ਇਹ ਨਿਯਮ ਮੰਨਣੇ ਪੈਣਗੇ, ਨਹੀਂ ਤਾਂ ਉਹਨਾਂ ਨੂੰ ਜੁਰਮਾਨੇ ਦੇ ਨਾਲ-ਨਾਲ ਖੱਜਲ ਖੁਆਰੀ ਵੀ ਸਹਿਣੀ ਪੈ ਸਕਦੀ ਹੈ। ਭਾਰਤੀ ਰੇਲਵੇ ਦੇ ਵੱਲੋਂ ਰਾਤ ਦੇ ਸਮੇਂ ਯਾਤਰਾ ਦੇ ਦੌਰਾਨ ਯਾਤਰੀਆਂ ਦੀ ਸੁਰੱਖਿਆ ਅਤੇ ਆਰਾਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਵੱਡਾ ਫੈਸਲਾ ਲਿਆ ਗਿਆ। ਹੁਣ ਰਾਤ ਦਸ ਵਜੇ ਤੋਂ ਲੈ ਕੇ ਸਵੇਰ ਛੇ ਵਜੇ ਤੱਕ ਟ੍ਰੇਨ ਦੇ ਵਿੱਚ ਉੱਚੀ ਆਵਾਜ਼ ਵਿੱਚ ਗੱਲ ਕਰਨਾ ਜਾਂ ਗਾਣੇ ਸੁਣਨ ਦੀ ਸਖਤ ਮਨਾਹੀ ਹੋਵੇਗੀ। ਜੇ ਕੋਈ ਵੀ ਯਾਤਰੀ ਇਹ ਨਿਯਮ ਤੋੜਦਾ ਹੈ ਤਾਂ ਉਸ ਉੱਪਰ ਪੰਜ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਜ਼ਰੂਰਤ ਪੈਣ ਉੱਤੇ ਰੇਲਵੇ ਉਸ ਯਾਤਰੀ ਨੂੰ ਟ੍ਰੇਨ ਤੋਂ ਉਤਾਰ ਵੀ ਸਕਦੀ ਹੈ। ਸਿਰਫ ਆਵਾਜ਼ ਹੀ ਨਹੀਂ ਬਲਕਿ ਰਾਤ ਦੇ ਸਮੇਂ ਦਸ ਵਜੇ ਤੋਂ ਬਾਅਦ ਬਿਨਾਂ ਲੋੜ ਟ੍ਰੇਨ ਵਿੱਚ ਬੱਤੀਆਂ ਜਗਾਉਣਾ, ਬਿਨਾਂ ਹੈੱਡਫੋਨ ਗਾਣੇ ਜਾਂ ਫਿਰ ਵੀਡੀਓ ਚਲਾਉਣਾ ਵੀ ਹੁਣ ਨਿਯਮਾਂ ਦੀ ਉਲੰਘਣਾ ਮੰਨੀ ਜਾਵੇਗੀ। ਇਸ ਕਦਮ ਦਾ ਮਕਸਦ ਹੈ ਕਿ ਹਰ ਯਾਤਰੀ ਦਾ ਸਫ਼ਰ ਸ਼ਾਂਤੀਪੂਰਵਕ ਤੇ ਆਰਾਮਦਾਇਕ ਹੋ ਸਕੇ। ਇਸ ਲਈ ਹੁਣ ਜਿਹੜੇ ਵੀ ਲੋਕ ਟ੍ਰੇਨ ਦੇ ਵਿੱਚ ਸਫ਼ਰ ਕਰਨਗੇ, ਉਹਨਾਂ ਨੂੰ ਇਹ ਨਿਯਮ ਮੰਨਣੇ ਪੈਣਗੇ, ਨਹੀਂ ਤਾਂ ਉਹਨਾਂ ਨੂੰ ਜੁਰਮਾਨੇ ਦੇ ਨਾਲ-ਨਾਲ ਖੱਜਲ ਖੁਆਰੀ ਵੀ ਸਹਿਣੀ ਪੈ ਸਕਦੀ ਹੈ।
ਭਾਰਤੀ ਰੇਲਵੇ ਦੇ ਵੱਲੋਂ ਰਾਤ ਦੇ ਸਮੇਂ ਯਾਤਰਾ ਦੇ ਦੌਰਾਨ ਯਾਤਰੀਆਂ ਦੀ ਸੁਰੱਖਿਆ ਅਤੇ ਆਰਾਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਵੱਡਾ ਫੈਸਲਾ ਲਿਆ ਗਿਆ। ਹੁਣ ਰਾਤ ਦਸ ਵਜੇ ਤੋਂ ਲੈ ਕੇ ਸਵੇਰ ਛੇ ਵਜੇ ਤੱਕ ਟ੍ਰੇਨ ਦੇ ਵਿੱਚ ਉੱਚੀ ਆਵਾਜ਼ ਵਿੱਚ ਗੱਲ ਕਰਨਾ ਜਾਂ ਗਾਣੇ ਸੁਣਨ ਦੀ ਸਖਤ ਮਨਾਹੀ ਹੋਵੇਗੀ। ਜੇ ਕੋਈ ਵੀ ਯਾਤਰੀ ਇਹ ਨਿਯਮ ਤੋੜਦਾ ਹੈ ਤਾਂ ਉਸ ਉੱਪਰ ਪੰਜ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਜ਼ਰੂਰਤ ਪੈਣ ਉੱਤੇ ਰੇਲਵੇ ਉਸ ਯਾਤਰੀ ਨੂੰ ਟ੍ਰੇਨ ਤੋਂ ਉਤਾਰ ਵੀ ਸਕਦੀ ਹੈ। ਸਿਰਫ ਆਵਾਜ਼ ਹੀ ਨਹੀਂ, ਬਲਕਿ ਰਾਤ ਦੇ ਸਮੇਂ ਦਸ ਵਜੇ ਤੋਂ ਬਾਅਦ ਬਿਨਾਂ ਲੋੜ ਟ੍ਰੇਨ ਵਿੱਚ ਬੱਤੀਆਂ ਜਗਾਉਣਾ, ਬਿਨਾਂ ਹੈੱਡਫੋਨ ਗਾਣੇ ਜਾਂ ਫਿਰ ਵੀਡੀਓ ਚਲਾਉਣਾ ਵੀ ਹੁਣ ਨਿਯਮਾਂ ਦੀ ਉਲੰਘਣਾ ਮੰਨੀ ਜਾਵੇਗੀ। ਇਸ ਕਦਮ ਦਾ ਮਕਸਦ ਹੈ ਕਿ ਹਰ ਯਾਤਰੀ ਦਾ ਸਫ਼ਰ ਸ਼ਾਂਤੀਪੂਰਵਕ ਤੇ ਆਰਾਮਦਾਇਕ ਹੋ ਸਕੇ। ਇਸ ਲਈ ਹੁਣ ਜਿਹੜੇ ਵੀ ਲੋਕ ਟ੍ਰੇਨ ਦੇ ਵਿੱਚ ਸਫ਼ਰ ਕਰਨਗੇ, ਉਹਨਾਂ ਨੂੰ ਇਹ ਨਿਯਮ ਮੰਨਣੇ ਪੈਣਗੇ, ਨਹੀਂ ਤਾਂ ਉਹਨਾਂ ਨੂੰ ਜੁਰਮਾਨੇ ਦੇ ਨਾਲ-ਨਾਲ ਖੱਜਲ ਖੁਆਰੀ ਵੀ ਸਹਿਣੀ ਪੈ ਸਕਦੀ ਹੈ।